ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਅ, ਜ਼ਿਲ੍ਹਾ ਮੁਹਾਲੀ ਦੇ ਜ਼ਿਲ੍ਹਾ ਜਥੇਦਾਰ ਸਰਦਾਰ ਪ੍ਰਵਿੰਦਰ ਸਿੰਘ ਸੋਹਾਣਾ ਜੀ ਦੀ ਅਗਵਾਈ ਦੇ ਵਿੱਚ ਅ, ਅਠਾਈ ਜੁਲਾਈ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਸਵੇਰੇ ਦਸ ਵਜੇ ਗਮਾਡਾ ਦਫ਼ਤਰ ਦੇ ਬਾਹਰ ਫੇਜ਼ ਅੱਠ ਮੁਹਾਲੀ ਦੇ ਵਿੱਚ ਜਿਹੜਾ ਕਿਸਾਨਾਂ ਦੀ ਲੈਂਡ ਲੂਟਿੰਗ ਸਕੀਮ ਦੇ ਸਬੰਧ ਦੇ ਵਿੱਚ ਧਰਨਾ ਲਗਾਇਆ ਜਾ ਰਿਹਾ ਪਾਰਟੀ ਵੱਲੋਂ, ਉਸ ਦੇ ਸਬੰਧ ਦੇ ਵਿੱਚ ਮੈਂ ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰਨੇ ਚਾਹੁੰਦਾ ਹਾਂ। ਸਾਥੀਓ, ਇਹ ਜਿਹੜਾ ਮਿਸ਼ਨ ਹੈ ਜਾਂ ਜਿਹੜਾ ਮਸਲਾ ਹੈ, ਇਹ ਸਿਰਫ ਕਿਸਾਨਾਂ ਦੇ ਨਾਲ ਜੁੜਿਆ ਹੋਇਆ ਨਹੀਂ ਹੈ। ਮੈਂ ਮੰਨਦਾ ਕਿ ਸਿੱਧੇ ਤੌਰ ਤੇ ਇਸ ਦਾ ਸਬੰਧ ਕਿਸਾਨਾਂ ਦੇ ਨਾਲ ਹੈ, ਪਰ ਇਸ ਦੇ ਨਾਲ ਕਿਸਾਨ ਵੀ ਜੁੜਿਆ, ਉੱਥੇ ਮਜ਼ਦੂਰ ਵੀ ਜੁੜਿਆ, ਵਪਾਰੀ ਵੀ ਜੁੜਿਆ, ਦੁਕਾਨਦਾਰ ਵੀ ਜੁੜਿਆ, ਟਰਾਂਸਪੋਰਟਰ ਵੀ ਜੁੜਿਆ। ਹਰ ਵਰਗ ਦਾ ਬੰਦਾ, ਹਰ ਕਿੱਤੇ ਦਾ ਬੰਦਾ ਇਸ ਸਕੀਮ ਦੇ ਨਾਲ, ਇਸ ਮਿਸ਼ਨ ਦੇ ਨਾਲ, ਇਸ ਮੁੱਦੇ ਦੇ ਨਾਲ ਜੁੜਿਆ ਹੋਇਆ। ਜੇ ਕਿਸਾਨ ਉਜੜੇਗਾ, ਜੇ ਕਿਸਾਨ ਬਰਬਾਦ ਹੋਏਗਾ, ਤਾਂ ਇਹ ਸਾਨੂੰ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਇਸ ਦੇ ਨਾਲ ਨਾਲ ਮਜ਼ਦੂਰ ਨੇ ਵੀ ਤਬਾਹ ਹੋਣਾ, ਇਸ ਦੇ ਨਾਲ ਨਾਲ ਵਪਾਰੀ ਨੇ ਵੀ ਤਬਾਹ ਹੋਣਾ, ਇਸ ਦੇ ਨਾਲ ਨਾਲ ਦੁਕਾਨਦਾਰ ਨੇ ਵੀ ਤਬਾਹ ਹੋਣਾ, ਇਸ ਦੇ ਨਾਲ ਨਾਲ ਟਰਾਂਸਪੋਰਟਰ ਨੇ ਵੀ ਤਬਾਹ ਹੋਣਾ। ਸੋ ਸਾਥੀਓ, ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਓ, ਜੇ ਅਸੀਂ ਆਪਣਾ ਭਵਿੱਖ ਬਚਾਉਣਾ, ਜੇ ਅਸੀਂ ਆਪਣੇ ਬੱਚਿਆਂ ਦਾ ਜਿਹੜਾ ਅਗੇਰਾ ਅਗਲਾ ਜੀਵਨ ਹੈ ਉਹਨੂੰ ਦਰੁਸਤ ਕਰਨਾ, ਸੁਰਖਰੂ ਕਰਨਾ ਹੈ, ਜਾਂ ਅਸੀਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣਾ ਹੈ, ਜਾਂ ਅਸੀਂ ਆਪਣੇ ਢਿੱਡ ਦੀ ਰਾਖੀ ਕਰਨੀ ਹੈ, ਸੋ ਆਓ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਨੂੰ ਸਵੇਰੇ ਦਸ ਵਜੇ ਗਮਾਡਾ ਦਫ਼ਤਰ ਫੇਜ਼ ਅੱਠ ਮੁਹਾਲੀ ਦੇ ਬਾਹਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਗਾਇਆ ਜਾ ਰਿਹਾ ਕਿਸਾਨਾਂ ਦੇ ਹਿੱਤ ਦੇ ਵਿੱਚ ਧਰਨਾ ਹੈ, ਉਹਦੇ ਵਿੱਚ ਤੁਸੀਂ ਵੱਧ ਤੋਂ ਵੱਧ ਸ਼ਮੂਲੀਅਤ ਕਰਨੀ ਹੈ, ਹੁੰਮ ਹੁਮਾ ਕੇ ਇਸ ਧਰਨੇ ਦੇ ਵਿੱਚ ਰੋਹ ਪ੍ਰਗਟ ਕਰਨਾ ਹੈ ਇਸ ਹਕੂਮਤ ਦੇ ਖਿਲਾਫ, ਜਿਹੜੀ ਦਿੱਲੀ ਦੇ ਧਾੜਵੀਆਂ ਮਹਿਮੂਦ ਗਜ਼ਨਵੀ ਤੇ ਅਹਿਮਦ ਸ਼ਾਹ ਅਬਦਾਲੀ ਬਣ ਕੇ ਜਿਹੜੇ ਦਿੱਲੀ ਦੇ ਧਾੜਵੀ ਹੈ, ਅੱਜ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰ ਰਿਹਾ ਹੈ। ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ ਜਿਹੜੀ ਇਹ ਉਜਾੜਨ ਤੇ ਸਰਕਾਰ ਲੱਗੀ ਹੋਈ ਹੈ, ਸੋ ਇਹਨੂੰ ਮੂੰਹ ਤੋੜ ਜਵਾਬ ਦੇਣ ਦੇ ਲਈ ਸਾਰੇ ਆਪਾਂ ਇੱਕ ਮਤ ਹੋ ਕੇ ਇੱਕ ਪਲੇਟਫਾਰਮ ਦੇ, ਇੱਕ ਝੰਡੇ ਦੇ ਉੱਤੇ ਆ ਕੇ ਇਹ ਜਿਹੜੀ ਮਤਲਬ ਸਾਡੀ ਸ਼੍ਰੋਮਣੀ ਅਕਾਲੀ ਦਲ, ਜਿਹੜੀ ਸਾਡੀ ਸਾਰਿਆਂ ਦੀ ਮਾਂ ਪਾਰਟੀ ਹੈ, ਖੇਤਰੀ ਪਾਰਟੀ ਹੈ, ਜਿਹਦਾ ਸਬੰਧ ਸਾਡੇ ਨਾਲ ਸਿੱਧੇ ਤੌਰ ਤੇ ਹੈ, ਇਹ ਸਾਡੇ ਲਈ ਬਣੀ ਹੈ, ਸਾਡੇ ਲਈ ਲੜ ਰਹੀ ਹੈ ਤੇ ਸਾਡੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਹੱਕਾਂ ਲਈ ਲੜਦੀ ਵੀ ਰਹੇਗੀ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਧਰਨੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।